ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੀ ਸਰਕਾਰ ਦਾ ਰਹੇ ਕੱਖ ਨਾ। ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ? ਦਾ ਦੀਵਾ ਹੀ ਗੁੱਲ। ਦੀਵਾ ਹੀ ਗੁੱਲ, ਦੀਵਾ ਹੀ ਗੁੱਲ। ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੇ ਪ੍ਰਸ਼ਾਸਨ ਦਾ ਰਹੇ ਕੱਖ ਨਾ। ਰਹੇ ਕੱਖ ਨਾ, ਰਹੇ ਕੱਖ ਨਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ। ਬੋਲੇ।
ਤੋਰੀ ਚੱਲ ਮੇਰੇ ਵੀਰ, ਗੱਡੀ ਤੋਰੀ ਚੱਲ ਬਾਈ, ਇੰਨੀ ਕੁ ਰੱਖ। ਤੇ ਲਾਈਨ ਦੇ ਵਿੱਚ ਮੇਰੇ ਵੀਰ ਸਰ ਮੋਟਰਸਾਈਕਲ, ਜਿਹੜੇ ਮੋਟਰਸਾਈਕਲ ਆ ਉਹ ਵੀ ਆਪਾਂ ਪਿੱਛੇ ਰੱਖੀਏ, ਕਿਉਂਕਿ ਆਪਣਾ ਜਿਹੜਾ ਕਾਫਲਾ ਜਦੋਂ ਜਾਊਗਾ ਫਿਰ ਆਪਣੀ ਅਖਬਾਰ ਦੇ ਵਿੱਚ ਵੀ ਫੋਟੋ ਆਉਣੀ ਆ, ਟੀਵੀਆਂ ਦੇ ਵਿੱਚ ਵੀ ਆਉਣਾ, ਤੇ ਆਪਾਂ ਆਪਦੇ ਜਾਬਤੇ ਦੇ ਵਿੱਚ, ਅਸੀਂ ਉਹ ਜਥੇਬੰਦੀਆਂ ਜਿਹੜੀਆਂ ਆਪਦੇ ਜਾਬਤੇ ਦੇ ਵਿੱਚ ਰਹਿੰਦੇ ਆ। ਔਰ ਪ੍ਰਸ਼ਾਸਨ ਵੀ ਘੱਟ
ਪਿੱਤਲ ਦੀਆਂ ਗੋਲੀਆਂ ਵਰ੍ਹਾਉਣ ਵਾਲੇ ਪ੍ਰਸ਼ਾਸਨ ਦਾ ਦੀਵਾ ਹੀ ਗੁੱਲ। ਦੀਵਾ ਹੀ ਗੁੱਲ, ਦੀਵਾ ਹੀ ਗੁੱਲ। ਸਿੱਧੀਆਂ ਗੋਲੀਆਂ ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਦਾ ਦੀਵਾ ਹੀ ਗੁੱਲ।
ਦੀਵਾ ਹੀ ਗੁੱਲ, ਦੀਵਾ ਹੀ ਗੁੱਲ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਡਵੈਰ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਵਾਲੀ ਸਰਕਾਰ ਦਾ ਰਹੇ ਕੱਖ ਨਾ।
ਰਹੇ ਕੱਖ ਨਾ, ਰਹੇ ਕੱਖ ਨਾ।
ਅਡਵੈਰ ਪੁਲਿਸ ਪ੍ਰਸ਼ਾਸਨ ਦਾ
ਲੋਕਾਂ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਸਨਮਾਨਿਤ ਕਰਨ ਵਾਲੀ ਭਾਜਪਾ ਸਰਕਾਰ ਦਾ ਬੇੜਾ ਹੀ ਗਰਕ। ਬੇੜਾ ਹੀ ਗਰਕ, ਬੇੜਾ ਹੀ ਗਰਕ। ਲੋਕਾਂ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਸਨਮਾਨਿਤ ਕਰਨ ਵਾਲੇ ਖੱਟਰ ਸੈਣੀ ਦਾ ਰਹੇ ਕੱਖ ਨਾ।
ਰਹੇ ਕੱਖ ਨਾ, ਰਹੇ ਕੱਖ ਨਾ।
ਤੇ ਹਰਿਆਣਾ ਸਰਕਾਰ ਮੁਰਦਾਬਾਦ।
ਵਧੀਆ ਆਜੋ ਯਾਰ, ਕੀ ਕਰਦੇ ਜੇ?
ਭਾਈ ਨਾਰੇ ਮਾਰ ਲੋਕਾਂ।
ਓਏ ਪ੍ਰੈਸ ਨੂੰ ਜਗ੍ਹਾ ਦੇ
ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ ਮਾੜਾ ਜਿਹਾ।
ਪਿੱਛੇ ਹੋ ਜਾਓ ਯਾਰ, ਹੋ ਜਾਓ ਪਿੱਛੇ ਨੂੰ, ਪਿੱਛੇ ਨੂੰ ਹੋ ਜਾਓ ਵੀਰੇ, ਪਿੱਛੇ ਨੂੰ ਹੋ ਜਾਓ ਯਾਰ।
ਐਨੂੰ ਹੋ ਕੇ ਲਾ ਦੇ, ਐਨੂੰ ਆ ਜਾ ਤੂੰ।
ਭਾਈ ਜੀ, ਪਾਸੇ ਹੋ ਜਾਓ, ਹੋ ਜਾਓ ਪਾਸੇ।
ਅਧਿਕਾਰੀਆਂ ਨੂੰ ਅੰਦਰ ਕਰਵਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਦੋਸ਼ੀਆਂ ਨੂੰ ਸਨਮਾਨਿਤ ਕਰਨ ਵਾਲਿਆਂ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਮੋਦੀ, ਅਮਿਤ ਸ਼ਾਹ, ਖੱਟਰ ਤੇ ਸੈਣੀ ਦਾ ਰਹੇ ਕੱਖ ਨਾ, ਰਹੇ ਕੱਖ ਨਾ, ਰਹੇ ਕੱਖ ਨਾ। ਸਮੁੱਚੇ ਦੇਸ਼ ਭਰ ਦੇ ਕਿਸਾਨ ਪਿੱਛੇ ਨੂੰ ਆਇਓ ਨਾ ਯਾਰ। ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਜ਼ਾ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਸ਼ਾਂਤਮਈ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੇ ਪੁਲਿਸ ਅਧਿਕਾਰੀਆਂ ਦਾ ਰਹੇ ਕੱਖ ਨਾ, ਰਹੇ ਕੱਖ ਨਾ, ਰਹੇ ਕੱਖ ਨਾ। ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਵਾਲੀ ਭਾਜਪਾ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ।
ਅੱਜ ਸਾਨੂੰ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਦੋਨਾਂ ਫੋਰਮਾਂ ਵੱਲੋਂ ਇਹ ਕਾਲ ਮਿਲੀ ਸੀ, ਜਿਹੜੇ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ 15 ਅਗਸਤ ਨੂੰ ਸਨਮਾਨਿਤ ਕਰਨ ਦਾ ਗਵਰਨਮੈਂਟ ਨੇ ਕੀਤਾ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਇਹ ਪੁਤਲੇ ਫੂਕ ਕੇ ਇਹਦਾ ਵਿਰੋਧ ਕਰਿਆ ਤੇ ਤਾਂ ਕਿ ਇਹਨਾਂ ਜ਼ਾਲਮਾਂ ਨੂੰ ਤੁਸੀਂ ਸਨਮਾਨਿਤ ਕਰੋਗੇ, ਕੱਲ ਨੂੰ ਇਹ ਤਾਂ ਰੋਡਾਂ ਤੇ ਕਿਸੇ ਨੂੰ ਹੋਰ ਗੋਲੀਆਂ ਮਾਰਨਗੇ। ਅਗਲੀ ਰੂਪਰੇਖਾ ਜੋ ਵੀ ਸਾਨੂੰ ਮੋਰਚੇ ਵੱਲੋਂ ਦੋਨਾਂ ਫਾਰਮਾਂ ਨੇ ਕਾਲ ਮਿਲੇਗੀ, ਆਉਣ 15 ਅਗਸਤ ਨੂੰ ਅਸੀਂ ਵੱਡਾ ਟਰੈਕਟਰ ਮਾਰਚ ਕੱਢਾਂਗੇ।
ਦਿੱਲੀ ਜਾਇਆ ਜਾਊਗਾ ਤੁਹਾਡੇ ਤੋਂ?
ਦਿੱਲੀ ਅਸੀਂ ਬਿਲਕੁਲ ਉਡੀਕ ਦੇ ਵਿੱਚ ਬੈਠੇ ਆ, ਦਿੱਲੀ ਜਾਣ ਨੂੰ ਬੈਠੇ ਆ। ਜਿਉਂ ਹੀ ਬਾਰਡਰ ਖੁੱਲਦਾ ਅਸੀਂ ਦਿੱਲੀ ਨੂੰ ਰਵਾਨਾ ਹੋਵਾਂਗੇ।
ਤੁਹਾਨੂੰ ਪਤਾ ਅਸੀਂ ਪਿਛਲੇ ਲੰਬੇ 6 ਮਹੀਨੇ ਤੋਂ ਜਿਹੜਾ ਖਨੌਰੀ ਤੇ ਸਿੰਘੂ ਬਾਰਡਰ ਤੇ ਬੈਠੇ ਹੋਏ ਆ, ਉਹਨਾਂ ਦੋਵਾਂ ਫੋਰਮਾਂ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਨੂੰ ਅਸੀਂ ਨੇਪਰੇ ਚੜਾਇਆ। ਦੋਹਾਂ ਫੋਰਮਾਂ ਨੇ ਮੋਦੀ ਦੇ ਪੁਤਲੇ ਫੂਕਣ ਨੂੰ ਹਰ ਜ਼ਿਲ੍ਹੇ 'ਚ ਜ਼ਰੂਰੀ ਲਾਜ਼ਮੀ ਕੀਤਾ ਸੀ। ਅਸੀਂ ਉਸ ਪ੍ਰੋਗਰਾਮ ਤਹਿਤ ਮੋਗਾ ਜ਼ਿਲ੍ਹੇ ਦੀਆਂ ਜਿੰਨੀਆਂ ਵੀ BKU ਏਕਤਾ ਸਿੱਧੂਪੁਰ ਅਤੇ ਗੈਰ ਰਾਜਨੀਤਿਕ ਲੋਕ ਸੰਘਰਸ਼ ਕਮੇਟੀ, ਮਜ਼ਦੂਰ ਸੰਘਰਸ਼ ਕਮੇਟੀ, ਜਿੰਨੇ ਵੀ ਇਹਨਾਂ ਦੋਵਾਂ ਫੋਰਮਾਂ ਦੀਆਂ ਜਥੇਬੰਦੀਆਂ, ਉਹਨਾਂ ਦੇ ਵੱਲੋਂ ਇਹ ਪ੍ਰੋਗਰਾਮ। ਸਾਡੀ ਕੋਈ ਵੀ ਮੰਗ ਹਜੇ ਤੱਕ ਪੂਰੀ ਨਹੀਂ ਹੋਈ, ਜਿਹੜੀ ਖਾਸ ਕਰ ਸਾਡੀ ਵੱਡੀਆਂ ਤਿੰਨ ਮੰਗਾਂ ਨੇ, ਜਿਹਦੇ 'ਚ MSP ਦੀ ਗਾਰੰਟੀ। ਹਜੇ ਤੱਕ ਕੋਈ ਮੀਟਿੰਗ ਦਾ ਸੱਦਾ ਨਹੀਂ ਆਇਆ, ਪਰ ਲੱਗਦਾ ਵੀ ਜਿਹੜੇ ਹਿਸਾਬ ਨਾਲ ਮੋਦੀ ਦੀ ਬੇਪਤ ਹੋਈ ਹੈ ਸਾਰੇ ਦੇਸ਼ 'ਚ, ਉਹ ਕਹਿੰਦਾ ਸੀ 400 ਪਾਰ ਜਾਊਂਗਾ, ਉਹ 300 ਤੋਂ ਪਾਰ ਵੀ ਨਹੀਂ ਗਿਆ, 272 ਤੋਂ ਪਾਰ ਵੀ ਨਹੀਂ ਗਿਆ। ਲੱਗਦਾ ਹੈ ਕਿ ਉਹ ਛੇਤੀ ਤੋਂ ਛੇਤੀ ਸਾਡੇ ਆਗੂਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੇਗਾ।
ਦਿੱਲੀ ਜਾਣ ਦੀ ਅਗਲੀ ਰਣਨੀਤੀ ਕੋਈ?
ਜਦੋਂ ਵੀ ਸੁਪਰੀਮ ਕੋਰਟ ਦਾ ਆਰਡਰ, ਪਹਿਲਾਂ ਹਾਈ ਕੋਰਟ ਦਾ ਆਰਡਰ ਆਇਆ ਸੀ, ਸੁਪਰੀਮ ਕੋਰਟ ਨੇ ਹੁਣ ਰੋਕ ਲਾਤੀ। ਜਦੋਂ ਵੀ ਇਹ ਬਾਰਡਰ ਖੋਲਦੇ ਆ, ਅਸੀਂ ਦਿੱਲੀ ਜਾਣ ਨੂੰ ਉੱਥੇ ਬੈਠੇ ਆ, ਉਦੋਂ ਹੀ ਦਿੱਲੀ ਜਾਣ ਦੀ ਸਾਡੀ ਪੂਰੀ ਤਿਆਰੀ ਹੈ। ਰਾਸ਼ਨ ਤਾਂ ਵੇਖੋ ਅਸੀਂ ਬੇ ਹਿਸਾਬ, ਜਿਹਨੂੰ ਅਸੀਂ ਕੋਈ ਟਾਈਮ ਬਾਉਂਡ ਨਹੀਂਗਾ, 6 ਮਹੀਨੇ ਦਾ ਨਹੀਂ ਕਹਿ ਸਕਦੇ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੇ ਰਾਸ਼ਨ ਉੱਥੇ ਜਾਣਗੇ, ਸਾਡੇ ਲੋਕ ਮਗਰੋਂ ਪਹੁੰਚਾਉਣਗੇ। ਇਹ ਸਾਡੇ ਸਾਰੇ ਲੋਕਾਂ ਦੀਆਂ, ਸਾਰੇ ਯੂਨੀਅਨਾਂ ਦੀਆਂ ਇਹ ਟੀਚਾ ਵੀ ਅਸੀਂ ਇਹ ਮੰਗਾਂ ਨੂੰ ਮਨਵਾ ਕੇ ਉਠਾਂਗੇ। ਨਹੀਂ ਦੇਖੋ, ਆਮ ਲੋਕਾਂ ਨੂੰ ਅਸੀਂ ਨਹੀਂ ਖੱਜਲ ਖੁਆਰ ਕਰ ਰਹੇ। ਇਹ ਤੁਹਾਡੇ ਅਸੀਂ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਜਿਹੜੇ ਦੋਨੇ ਬਾਰਡਰ ਨੇ, ਉਹ ਅਸੀਂ ਲੋਕਾਂ ਨੇ ਜਾਂ ਜਥੇਬੰਦੀਆਂ ਨੇ ਨਹੀਂ ਕੀਤੇ ਹੋਏ, ਸਰਕਾਰ ਦੇ ਬੰਦ ਕੀਤੇ ਹੋਏ ਨੇ। ਜਥੇਬੰਦੀਆਂ ਦਾ ਆਪ ਉਹ ਬਾਰਡਰ ਬੰਦ ਹੋਣ ਕਰਕੇ ਉੱਥੇ ਖੜੀਆਂ। ਸਾਡਾ ਤਾਂ ਪ੍ਰੋਗਰਾਮ ਨਹੀਂ ਇੱਥੇ ਖੜਨ ਦਾ, ਅਸੀਂ ਤਾਂ ਦਿੱਲੀ ਜਾਣ ਦਾ ਪ੍ਰੋਗਰਾਮ ਆ, ਦਿੱਲੀ ਜਾ ਕੇ ਰਵਾਂਗੇ।
ਜਨਰਲ ਸਕੱਤਰ ਮੈਂ ਰਾਣਾ ਰਣਵੀਰ ਸਿੰਘ। ਅੱਜ ਦੇਸ਼ ਵਿਆਪੀ ਜਿਹੜਾ ਦੋ ਫੋਰਮਾਂ ਵੱਲੋਂ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ, ਸ਼ੰਭੂ, ਖਨੌਰੀ ਔਰ ਰਤਨਪੁਰਾ ਰਾਜਸਥਾਨ ਦੇ ਬਾਰਡਰਾਂ ਤੇ ਲਗਾਤਾਰ 13 ਫਰਵਰੀ ਤੋਂ ਮੋਰਚਾ ਚੱਲ ਰਿਹਾ। ਉਹ ਦੋ ਫੋਰਮਾਂ ਵੱਲੋਂ ਜੇ ਐਲਾਨ ਸੀਗਾ ਵੀ ਅੱਜ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਪੁਤਲੇ ਫੂਕਣੇ ਭਾਜਪਾ ਸਰਕਾਰ ਦੇ, ਕਿਉਂਕਿ ਦੇਖੋ ਹੱਕ ਮੰਗਣਾ ਹਰ ਇੱਕ ਦਾ ਅਧਿਕਾਰ ਆ। ਸ਼ਾਂਤਮਈ ਤਰੀਕੇ ਨਾਲ ਕਿਸਾਨ ਜਦੋਂ 13 ਫਰਵਰੀ ਨੂੰ ਦਿੱਲੀ ਨੂੰ ਜਾ ਰਿਹਾ ਸੀ ਆਪਦੀਆਂ ਮੰਗਾਂ ਨੂੰ ਲੈ ਕੇ, ਉਦੋਂ ਅੰਨ੍ਹੇਵਾਹ ਜਿਹੜੀ ਆ ਪੁਲਿਸ ਨੇ ਗੋਲੀ ਚਲਾਈ ਆ, ਜਿਹਦੇ ਵਿੱਚ 433 ਨੌਜਵਾਨ ਕਿਸਾਨ ਜ਼ਖਮੀ ਹੋਏ ਆ ਔਰ ਨਾਲ ਹੀ ਸ਼ੁਭਕਰਨ ਸਿੰਘ ਆਪਣਾ ਬੁੱਲੋ ਉਹ ਸ਼ਹੀਦ ਹੋਇਆ ਪੁਲਿਸ ਦੀ ਗੋਲੀ ਨਾਲ। ਇੰਨਾ ਤਸ਼ੱਦਦ ਕੀਤਾ, ਇੰਨਾ ਧੱਕਾ ਕੀਤਾ ਔਰ ਉਹਦੇ ਬਾਵਜੂਦ ਇਹਨਾਂ ਨੂੰ ਨਿਆਂ ਦਾ ਕੀ ਦੇਣਾ ਸੀ? ਸਗੋਂ ਸਰਕਾਰ ਨੂੰ ਚਾਹੀਦਾ ਸੀ ਵੀ ਉਹਨਾਂ ਨੂੰ ਕਟਹਿਰੇ ਤੇ ਖੜੇ ਕਰਦੀ। ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਗੋਲੀ ਚਲਾਈ ਆ, ਕਿਹਦੇ ਹੁਕਮ ਤੇ ਚੱਲੀ ਆ? ਖੱਟੜ ਤੇ ਚੱਲੀ ਆ, ਉਹਨਾਂ ਨੂੰ ਨੰਗਾ ਕਰਦੇ, ਉਹਨਾਂ ਨੂੰ ਲਿਆਉਂਦੇ। ਜੇ ਇਨਸਾਫ ਪਸੰਦ ਸਰਕਾਰ ਹੁੰਦੀ, ਜੇ ਮੋਦੀ ਕਹਿੰਦਾ ਮੈਂ ਲੋਕਾਂ ਦਾ, ਜੇ ਲੋਕਾਂ ਨੂੰ ਇਹਦਾ ਨਿਆਂ ਦਿੰਦੇ। ਇਹਨਾਂ ਨੇ ਉਲਟਾ ਨਿਆਂ ਉਹਨਾਂ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ ਉਹਨਾਂ ਨੂੰ ਸਨਮਾਨਿਤ ਕਰ। ਹੁਣ ਦੇਖੋ ਇਹ ਤਾਂ ਭਾਈ ਬਹੁਤ ਖਤਰਨਾਕ ਗੱਲ ਆ, ਜੇ ਅੱਜ ਉਹਨਾਂ ਨੂੰ ਸਨਮਾਨਿਤ ਕਰਤਾ, ਕੱਲ ਨੂੰ ਤਾਂ ਆਮ ਲੋਕਾਂ ਨੂੰ ਫਿਰ ਪੁਲਿਸ ਵਾਲੇ ਗੋਲੀਆਂ ਨਾਲ ਮਾਰਦਿਆ ਕਰਨਗੇ ਸੜਕ ਤੇ ਤੁਰਿਆ ਜਾਂਦੇ ਨੂੰ, ਵੀ ਸਾਨੂੰ ਤਾਂ ਲੋਕਾਂ ਨੂੰ ਮਾਰਨ ਤੇ ਫੀਤੀਆਂ ਲੱਗਦੀਆਂ, ਇਹ ਤਾਂ ਫਿਰ ਸ਼ਰੇਆਮ ਗੋਲੀਆਂ ਨਾਲ ਮਾਰਦਿਆ ਕਰਨਗੇ। ਇਹ ਅਡਾਨੀ ਅੰਬਾਨੀਆਂ ਜਾਂ ਜਿਹੜੀ ਆ ਭਾਜਪਾ ਮੋਦੀ ਇਹ ਇਸ ਕਰਕੇ ਕਰ ਰਿਹਾ ਕਿ ਲੋਕ ਕੱਲ ਨੂੰ ਆਪਦੇ ਹੱਕ ਨਾ ਮੰਗਣ ਸਕਣ, ਉਹ ਲੋਕਾਂ ਤੇ ਜਿਵੇਂ ਮਰਜ਼ੀ ਕਬਜ਼ੇ ਕਰ ਲੈਣ, ਕਿਉਂਕਿ ਜਦੋਂ ਕੱਲ ਨੂੰ ਗੋਲੀਆਂ ਮਾਰਨਗੇ ਭਾਈ ਪੁਲਿਸ ਵਾਲਿਆਂ ਨੂੰ ਤਾਂ ਫਿਰ ਉਹਨਾਂ ਨੂੰ ਤਾਂ ਉਤਸ਼ਾਹ ਮਿਲਣਾ, ਅਗਲੇ ਨੇ ਤਾਂ ਕਹਿਣਾ ਵੀ ਸਾਨੂੰ ਜਿੰਨੇ ਬੰਦੇ ਮਾਰਾਂਗੇ ਸਾਡੀਆਂ ਫੀਤੀਆਂ ਲੱਗਦੀਆਂ। ਹਾਂ, ਅਗਲੀ ਦੇਖੋ ਜਿਹੜਾ ਸਾਡਾ ਮੋਰਚਾ ਉਹ ਮੰਗਾਂ ਮੰਨੇ ਜਾਣ ਤੱਕ ਜਾਰੀ ਰਹਿਣਾ, ਭਾਵੇਂ ਕਿੰਨੇ ਵੀ ਸਾਲ ਲੱਗ ਜਾਣ, ਉਹ ਸਾਡਾ ਅੱਗੇ ਜਾਰੀ ਆ। ਅੱਜ ਅਸੀਂ ਜਿਹੜਾ ਇਹ ਪੁਤਲਾ ਫੂਕ ਕੇ ਵਿਰੋਧ ਕੀਤਾ ਵੀ ਇਹ ਜਿਹੜੀ ਖਤਰਨਾਕ ਖੇਡ ਇਹ ਨਹੀਂ ਖੇਡਣੀ ਚਾਹੀਦੀ ਭਾਜਪਾ ਨੂੰ, ਇਹ ਅੱਗ ਨਾਲ ਖੇਡ ਰਹੀ ਹੈ ਭਾਜਪਾ, ਇਹਨਾਂ ਨੂੰ ਸਮਝਣਾ ਚਾਹੀਦਾ, ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਮੋਦੀ ਨੂੰ ਤੇ ਇਹ ਹਰਿਆਣਾ ਸਰਕਾਰ ਨੂੰ ਵੀ ਲੋਕ ਏਕਤਾ ਹਮੇਸ਼ਾ ਹੀ ਤਖਤੇ ਪਲਟ ਦਿੰਦੀ ਹੈ। ਤੇ ਤੁਹਾਡਾ ਪਹਿਲਾਂ ਵੀ ਕੁਝ ਨਹੀਂ ਛੱਡਿਆ, ਤੁਹਾਨੂੰ ਪਹਿਲਾਂ ਵੀ ਲੰਗੜੇ ਲੂਲੇ ਕੀਤਾ ਲੋਕਾਂ ਨੇ, ਜਿਹੜਾ ਤੁਸੀਂ ਕਹਿੰਦੇ ਸੀ 400 ਤੋਂ ਪਾਰ ਜਾਵਾਂਗੇ, ਤੇ ਜੇ ਹੁਣ ਇਹ ਕਰ ਸਕਦੇ ਆ ਤੇ ਫਿਰ ਗਾਂਹ ਦੇਖੋ ਕੀ ਕਰਨਗੇ। ਬਾਜ਼ ਆ ਜਾਓ ਇਹੋ ਜਿਹੀਆਂ ਹਰਕਤਾਂ ਤੋਂ, ਅਸੀਂ ਕਹਿੰਦੇ ਆ ਸ਼ਾਂਤ। ਅਗਲੀ ਰੂਪਰੇਖਾ ਸਾਡੀ ਹੈਗੀ ਹੈ ਜਿਹੜੇ ਅਗਲੇ ਪ੍ਰੋਗਰਾਮ ਦੇਵਾਂਗੇ, ਜਿਵੇਂ 15 ਅਗਸਤ ਨੂੰ ਦੇਸ਼ ਪੱਧਰੀ ਟਰੈਕਟਰ ਮਾਰਚ ਆ, ਉਸ ਤੋਂ ਬਾਅਦ 31 ਅਗਸਤ ਨੂੰ ਜਿਹੜਾ 200 ਦਿਨ ਪੂਰੇ ਆਪਣੇ ਹੋ ਰਹੇ ਆ ਅੰਦੋਲਨ ਦੇ, ਉੱਥੇ ਬਾਰਡਰਾਂ ਤੇ ਵੱਡਾ ਮਾਰਚ ਕਰ ਆਪਣੇ ਇਕੱਠ ਕਰਕੇ ਆ ਅਗਲੇ ਪ੍ਰੋਗਰਾਮ ਦੇਵਾਂਗੇ। ਇਸੇ ਤਰ੍ਹਾਂ ਜੀਂਦ ਦੇ ਵਿੱਚ ਰੈਲੀ ਆ, ਅਗਲੇ ਅਗਲੇ ਪ੍ਰੋਗਰਾਮ ਜਿਹੜੇ ਆ ਆਈ ਜਾਣਗੇ। ਹੁਣ ਸਾਡਾ ਜਿਹੜਾ ਆਉਣ ਵਾਲਾ ਜਿਹੜਾ ਪ੍ਰੋਗਰਾਮ ਉਹ 15 ਅਗਸਤ ਦਾ ਟਰੈਕਟਰ ਮਾਰਚ ਜਿਹੜਾ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਵੱਡੀ ਪੱਧਰ ਤੇ ਹੋਊਗਾ, ਤੇ ਮੋਗੇ ਜ਼ਿਲ੍ਹੇ ਦੇ ਵਿੱਚ ਜਿਹੜਾ ਅਸੀਂ ਪੂਰਾ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਸੜਕਾਂ ਤੇ ਲਿਆ ਕੇ ਮਾਰਚ ਕਰਾਂਗੇ ਆਪਦੀਆਂ ਮੰਗਾਂ ਲਈ, ਆਪਦੇ ਹੱਕਾਂ ਲਈ।